ਬਾਬਾ ਜੀ, ਮੇਰਾ ਪੁੱਤਰ ਚਿੱਟੇ ਦਾ ਆਦੀ ਹੋ ਗਿਆ ਤੇ ਨਸ਼ਿਆਂ ਦੇ ਟੀਕੇ ਲਾਉਂਦਾ ਹੈ। ਕਿਹਾ, ਮਾਤਾ ਜੀ, ਹੁਣ ਉਹਦਾ ਕੋਈ ਹੱਲ ਨਹੀਂ ਸਾਡੇ ਕੋਲੇ, ਤੇ ਉਹ ਤੇ ਆਦੀ ਹੋ ਗਿਆ, ਨਸ਼ੇ ਦਾ ਆਦੀ ਹੋ ਗਿਆ। ਜਦੋਂ ਅਸੀਂ ਆਪਣੀ ਜ਼ਿੰਦਗੀ ਨੂੰ ਹੁਣ ਸੰਭਾਲਾਂਗੇ ਤਾਂ ਆਉਣ ਵਾਲੀ ਜਿਹੜੀ ਜ਼ਿੰਦਗੀ ਹੈ ਉਹ ਬੜੀ ਸੌਖੀ ਹੋ ਜਾਣੀ ਹੈ। ਔਰ ਪੂਤਾ ਮਾਤਾ ਕੀ ਆਸੀਸ, ਅਸੀਂ ਮਾਂ-ਬਾਪ ਦੀ ਸੀਸ ਲੈਣੀ ਹੈ, ਅਸੀਂ ਆਪਣੇ ਮਾਂ-ਬਾਪ ਦੀ ਸੀਸ ਲੈਣੀ ਹੈ ਤੇ ਅਸੀਂ ਚੰਗੇ ਕੰਮ ਕਰਕੇ ਦਿਖਾਉਣੇ। ਪੜ੍ਹਾਈ ਦੇ ਲੈਵਲ ਤੇ ਲਾ ਲਓ, ਕੀਰਤਨ ਦੇ ਲੈਵਲ ਤੇ ਲਾ ਲਓ, ਤਬਲਾ ਵਾਦਕ ਬਣੋ, ਬਾਣੀ ਸਿੱਖੋ ਔਰ ਨਾਲ ਨਾਲ ਆਪਣੀ ਪੜ੍ਹਾਈ ਨੂੰ ਵੀ ਜਾਰੀ ਰੱਖਣਾ। ਪੜ੍ਹਨਾ ਜ਼ਿਆਦੇ ਹੈ। ਇੱਕ ਕੀਰਤਨ ਨੂੰ ਆਪਣਾ ਸ਼ੌਂਕ ਬਣਾਉਣਾ ਹੈ, ਬਾਣੀ ਨੂੰ ਆਪਣਾ ਸ਼ੌਂਕ ਬਣਾਉਣਾ ਹੈ, ਨਾ ਕਿ ਕਿੱਤਾ। ਬਾਣੀ ਨੂੰ ਆਪਣਾ ਸ਼ੌਂਕ ਬਣਾਉਣਾ ਹੈ, ਨਾ ਕਿ ਕਿੱਤਾ। ਸ਼ੌਂਕ ਪੈਦਾ ਕਰਨਾ ਹੈ ਔਰ ਵੱਧ ਤੋਂ ਵੱਧ ਤੁਸੀਂ ਨੇ ਪੜ੍ਹਾਈ ਦੇ ਲੈਵਲ ਤੇ ਵੀ ਆਪਣਾ ਜਿਹੜਾ ਰੁਤਬਾ ਹੈ, ਪੜ੍ਹਾਈ ਦੇ ਲੈਵਲ ਤੇ ਵੀ ਉੱਚਾ ਹੋਣਾ ਚਾਹੀਦਾ। ਤੁਸੀਂ ਪੜ੍ਹੋ, ਲਿਖੋ। ਜੋ ਵੀ ਇੱਥੇ ਤੁਹਾਨੂੰ ਪੜ੍ਹਾਈ ਪੱਖੋਂ ਕੋਈ ਕਮਜ਼ੋਰੀ ਆਉਂਦੀ ਹੈ, ਪੜ੍ਹਾਈ ਦੇ ਪੱਖ ਤੋਂ ਕੋਈ ਕਮਜ਼ੋਰੀ ਆਉਂਦੀ ਹੈ, ਤਾਂ ਇੱਥੇ ਵੀਰ ਜੀ ਦੱਸ ਰਹੇ ਸੀ, ਕਹਿੰਦੇ ਇੱਥੇ ਪੜ੍ਹਾਇਆ ਵੀ ਜਾਵੇਗਾ, ਕੀਰਤਨ ਸਿੱਖਣਾ ਕੀਰਤਨ ਵੀ ਸਿਖਾਇਆ ਜਾਵੇਗਾ ਔਰ ਤਬਲਾ ਸਿੱਖਣਾ ਤਬਲਾ ਵੀ ਸਿਖਾਇਆ ਜਾਵੇਗਾ ਔਰ ਵੀਰ ਜੀ ਗੱਤਕਾ ਸਿਖਾਉਂਦੇ, ਗੱਤਕਾ ਵੀ ਸਿਖਾਇਆ ਜਾਏਗਾ ਤੁਹਾਨੂੰ। ਜੋ ਵੀ ਤੁਸੀਂ ਸਿੱਖਣਾ ਚਾਹੋ ਤੇ ਉਹ ਤੁਹਾਨੂੰ ਸਿਖਾਇਆ ਜਾਣਾ। ਇਸੇ ਕਰਕੇ ਜੋ ਵੀ ਤੁਸੀਂ ਕਲਾਸ ਲਾਉਣੀ ਹੈ, ਸਾਰਿਆਂ ਇਕੱਠੇ ਲਾਉਣੀ ਹੈ। ਕੋਈ ਇੱਥੇ ਕੋਈ ਉੱਥੇ ਇਹ ਨਾ ਹੋਵੇ, ਸਾਰਿਆਂ ਨੇ ਕਲਾਸ ਇਕੱਠਿਆਂ ਲਾਉਣੀ ਹੈ। ਜਦੋਂ ਤੁਸੀਂ ਇਕੱਠੇ ਕਲਾਸ ਲਾਓਗੇ, ਜਮਾਤ ਇੱਕ ਕੀ ਹੈ? ਕਰਾਮਾਤ। ਜਮਾਤ ਕੀ ਹੈ ਜੀ?
ਕਰਾਮਾਤ।
ਜਮਾਤ ਦੇ ਵਿੱਚ ਕੀ ਹੁੰਦੀ ਹੈ ਜੀ? ਕਰਾਮਾਤ। ਜਦੋਂ ਤੁਸੀਂ ਵੱਖੋ ਵੱਖਰੇ ਹੋ ਗਏ, ਉਹ ਜਮਾਤ ਨਹੀਂ। ਕੀ ਹੈ ਜੀ? ਉਹ ਜਮਾਤ ਨਹੀਂ ਹੈਗੀ। ਤੁਸੀਂ ਇਕੱਠੇ ਬੈਠਣਾ ਹੈ। ਤੁਸੀਂ ਬੈਠਣਾ ਜੀ ਇਕੱਠੇ, ਇਕੱਠੇ ਬੈਠ ਕੇ ਕਲਾਸ ਲਾਉਣੀ ਹੈ, ਇਕੱਠੇ ਬੈਠ ਕੇ ਕਲਾਸ ਲਾਉਣੀ ਹੈ। ਜਮਾਤ, ਜਮਾਤ,
ਕਰਾਮਾਤ।
ਜਮਾਤ, ਜਮਾਤ ਦੇ ਵਿੱਚ ਕਰਾਮਾਤ ਹੈ। ਜੇ ਜਮਾਤ ਲੱਗੇਗੀ, ਅਸੀਂ ਵੀ ਵਿਦਿਆਲਿਆ ਚੋਂ ਪੜ੍ਹੇ, ਕਲਾਸਾਂ ਲਾਈਆਂ ਔਰ ਕਿਸੇ ਦੇ ਕਛਹਿਰੇ ਵੀ ਧੋਤੇ। ਸਿੱਖਣ ਵਾਸਤੇ ਬੜਾ ਕੁਝ ਕਰਨਾ ਪੈਂਦਾ ਹੈ, ਸਿੱਖਣ ਵਾਸਤੇ ਬੜਾ ਕੁਝ ਕਰਨਾ ਪੈਂਦਾ ਹੈ।
ਬਹੁਤ ਕੁਛ ਕਰਨਾ ਪੈਂਦਾ।
ਅੱਜ ਸਿੱਖਦੇ ਪਿੱਛੋਂ ਆ, ਗੁਰੂ ਪਹਿਲਾਂ ਬਣਦੇ ਆ।
ਵਾਹਿਗੁਰੂ
ਅੱਜ ਸਿੱਖਦੇ ਪਿੱਛੋਂ ਆ ਤੇ ਗੁਰੂ ਪਹਿਲਾਂ ਬਣਦੇ ਆ।
ਵਾਹਿਗੁਰੂ
ਇਸੇ ਕਰਕੇ ਅਸੀਂ ਸਿੱਖਦੇ ਹੀ ਰਹਿਣਾ, ਗੁਰੂ ਨਹੀਂ ਬਣਨਾ, ਸ਼ਿਸ਼ ਬਣ ਕੇ ਰਹਿਣਾ।
ਵਾਹਿਗੁਰੂ
ਮੈਂ ਵੀ ਅਜੇ ਪੂਰਾ ਸਿੱਖਿਆ ਨਹੀਂ, ਮੈਂ ਵੀ ਸ਼ਿਸ਼ ਹੀ ਹਾਂ, ਮੈਂ ਵੀ ਸਿੱਖ ਰਿਹਾ, ਮੈਂ ਵੀ ਸਿੱਖ ਰਿਹਾ।
ਵਾਹਿਗੁਰੂ ਵਾਹਿਗੁਰੂ ਹਾਂਜੀ,
ਕਿਹਦੇ ਵਿੱਚੋਂ? ਤੁਹਾਡੇ ਵਿੱਚੋਂ।
ਵਾਹਿਗੁਰੂ
ਹਰ ਇੱਕ ਜਗ੍ਹਾ ਦੇ ਉੱਤੇ ਜਾ ਕੇ ਨਵੀਂ ਤੋਂ ਨਵੀਂ ਗੱਲ ਤੁਹਾਨੂੰ ਮਿਲੇਗੀ। ਹਰ ਇੱਕ ਜਗ੍ਹਾ ਦੇ ਉੱਤੇ ਜਾ ਕੇ, ਜਦੋਂ ਤੁਸੀਂ ਇੱਕ ਜਗ੍ਹਾ ਤੇ ਨਹੀਂ, ਹਰ ਇੱਕ ਜਗ੍ਹਾ ਤੇ ਜਾ ਕੇ ਦੇਖੋ। ਖੂਹ ਦਾ ਡੱਡੂ ਹੁੰਦਾ, ਉਹਨੂੰ ਲੱਗਦਾ ਵੀ ਇਹੀ ਸਮੁੰਦਰ ਹੈ। ਖੂਹ ਦੇ ਡੱਡੂ ਨੂੰ ਕੀ ਲੱਗਦਾ ਵੀ ਇਹੀ ਸਮੁੰਦਰ ਹੈ। ਜਦੋਂ ਤੁਸੀਂ ਵੱਖਰੀਆਂ ਵੱਖਰੀਆਂ ਜਗ੍ਹਾਵਾਂ ਤੇ ਜਾਓਗੇ, ਤੁਹਾਨੂੰ ਵੱਖਰਾ ਵੱਖਰਾਪਣ ਮਿਲਣਾ। ਤੁਸੀਂ ਵਿਚਰਨਾ ਹੈ, ਤੁਸੀਂ ਵਿਚਰਨਾ ਹੈ, ਇੱਕ ਦੂਸਰੇ ਨਾਲ ਵਿਚਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਕਿਹਦੇ ਵਿੱਚ ਕੀ ਕਮੀ ਹੈ ਤੇ ਮੇਰੇ ਵਿੱਚ ਕੀ ਕਮੀ ਹੈ, ਉਹਦੇ ਵਿੱਚ ਕੀ ਕਮੀ ਹੈ।
ਵਾਹਿਗੁਰੂ ਵਾਹਿਗੁਰੂ
ਐਦਾਂ ਪਤਾ ਲੱਗਦਾ ਰਹਿੰਦਾ। ਤੁਸੀਂ ਸਿੱਖਣਾ ਹੈ, ਜੋ ਸਿੱਖਣਾ ਹੈ ਤਨ ਮਨ ਦੇ ਨਾਲ, ਗੱਤਕਾ ਸਿੱਖਣਾ ਹੈ ਤਨਦੇਹੀ ਦੇ ਨਾਲ। ਇਹ ਨਹੀਂ ਵੀ ਦੋ ਚਾਰ ਸਟੈਪ ਸਿੱਖ ਲਏ, ਚਲੋ ਵੀ ਗੱਤਕਾ ਆ ਗਿਆ। ਨਹੀਂ, ਗੱਤਕਾ ਸਿੱਖਣਾ ਹੈ ਤਨਦੇਹੀ ਨਾਲ, ਹਾਰਮੋਨੀਅਮ ਸਿੱਖਣਾ ਹੈ ਤਨਦੇਹੀ ਨਾਲ, ਤਬਲਾ ਸਿੱਖਣਾ ਹੈ ਤਨਦੇਹੀ ਨਾਲ, ਬਾਣੀ ਸਿੱਖਣੀ ਹੈ ਤਨਦੇਹੀ ਨਾਲ। ਜਿੰਨਾ ਤੁਸੀਂ ਤਨਦੇਹੀ ਨਾਲ ਸਿੱਖੋਗੇ, ਓਨਾ ਤੁਹਾਡਾ ਜਿਹੜਾ ਲੈਵਲ ਹੈ ਉਹ ਉੱਚਾ ਵੱਧਦਾ ਤੁਰਿਆ ਜਾਏਗਾ, ਉਹ ਵੱਧਦਾ ਤੁਰਿਆ ਜਾਏਗਾ।
ਵਾਹਿਗੁਰੂ ਵਾਹਿਗੁਰੂ।
ਇੱਕ ਵਿਦਿਆਰਥੀ ਹੈ, ਕਹਿੰਦਾ ਮੈਂ ਤੇਤੀ ਪਰਸੈਂਟ ਲੈਣਾ। ਕੀ ਕਹਿੰਦਾ ਜੀ?
ਤੇਤੀ ਪਰਸੈਂਟ
ਕੀ ਕਹਿੰਦਾ ਜੀ?
ਤੇਤੀ ਪਰਸੈਂਟ।
ਉਹ ਕਹਿੰਦਾ ਮੈਂ ਪਾਸ ਹੀ ਹੋਣਾ।
ਵਾਹਿਗੁਰੂ।
ਕੀ ਕਹਿੰਦਾ ਜੀ?
ਪਾਸ
ਬਸ ਮੈਂ ਪਾਸ ਹੀ ਹੋਣਾ ਹੈ।
ਵਾਹਿਗੁਰੂ
ਇੱਕ ਕਹਿੰਦਾ ਜੀ ਮੈਂ ਇੰਨੀ ਮਿਹਨਤ ਕਰਨੀ ਹੈ, ਕੋਈ ਮੇਰੀ ਡਿਵੀਜ਼ਨ ਆਵੇ, ਕੋਈ ਮੇਰੀ ਡਿਵੀਜ਼ਨ ਆਵੇ, ਕੋਈ ਮੇਰਾ ਨੰਬਰ ਆਵੇ, ਫਸਟ ਸੈਕੰਡ ਥਰਡ ਦਾ ਕੋਈ ਤੇ ਨੰਬਰ ਆਵੇ ਨਾ।
ਵਾਹਿਗੁਰੂ
ਉਹ ਇਹ ਗੱਲ ਸੋਚਦਾ, ਜਿਹੜਾ ਤਨਦੇਹੀ ਨਾਲ ਕਰਦਾ ਉਹੀ ਅੱਗੇ ਵੱਧਦਾ।
ਵਾਹਿਗੁਰੂ।
ਤੁਸੀਂ ਤਨਦੇਹੀ ਨਾਲ ਅੱਗੇ ਵਧਣਾ ਹੈ। ਪਾਰਟੀ ਬੇਸੀ ਹੈ, ਉਧਰੋਂ ਬਣਾ ਅੱਗੇ ਉਧਰੋਂ ਬਣਾ ਕੇ, ਮੇਰੀ ਗੱਲ ਦਾ ਬੁਰਾ ਨਾ ਮਨਾਇਓ, ਮੇਰੀ ਗੱਲ ਦਾ ਬੁਰਾ ਨਾ ਮਨਾਇਓ। ਤੁਸੀਂ ਪਾਰਟੀ ਨਹੀਂ ਬਣਾਉਣੀ। ਗੁਰੂ ਘਰ ਦੇ ਵਿੱਚ ਤੇ ਗੁਰੂ ਘਰ ਬਣਾਇਆ ਕਿਸ ਵਾਸਤੇ ਗਿਆ ਸੀ? ਵੀ ਇੱਥੇ ਖਾਵੋ ਪੀਵੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਹੋ ਜਾਏ, ਤੋਟ ਨਾ ਆਵੇ।
ਟੋਟ ਨਾ ਆਵੇ ਵੱਧ ਹੋ ਜਾਏ, ਵੱਧ ਹੋ ਜਾਏ।
ਬਾਣੀ ਤੇ ਇਹ ਕਹਿੰਦੀ ਆ।
ਹਾਂਜੀ ਹਾਂ।
ਹੁਣ ਕੋਈ ਉੱਥੇ ਜੇ ਖੜਾ, ਕੋਈ ਇੱਥੇ ਜੇ ਖੜਾ, ਮੈਂ ਕਿਹਾ ਵੀ ਇਹ ਕੀ ਹੋ ਰਿਹਾ, ਇਹ ਕੀ ਹੋ ਰਿਹਾ?
ਸਤਨਾਮ ਵਾਹਿਗੁਰੂ। ਹਾਂਜੀ।
ਤੁਸੀਂ ਕਲਾਸ ਲਾਉਣੀ ਇਕੱਠੇ ਲਾਓ, ਕਲਾਸ ਲਾਉਣੀ ਹੈ
ਵਾਹਿਗੁਰੂ। ਇਕੱਠੇ।
ਜਿੱਦਾਂ ਸਾਨੂੰ ਘਰੋਂ ਸਿੱਖਿਆ ਮਿਲਦੀ ਹੈ ਨਾ, ਉਦਾਂ ਦਾ ਫਿਰ ਅਸੀਂ ਇੱਥੇ ਆ ਕੇ ਵੀ ਉਹੀ ਕੁਝ ਕਰਦੇ।
ਵਾਹਿਗੁਰੂ ਵਾਹਿਗੁਰੂ।
ਘਰੋਂ ਸਿੱਖਿਆ, ਕੋਰੇ ਕਾਗਜ਼ ਦੇ ਉੱਤੇ ਇਹ ਕੁਝ ਲਿਖਤਾ ਵੀ ਆਪਾਂ ਨੇ ਉਧਰ ਕਲਾਸ ਲਾਉਣੀ ਹੈ, ਤੁਸੀਂ ਉਧਰ ਲਾਉਣੀ ਨਾ। ਗੁਰੂ ਤਾਂ ਸਾਨੂੰ ਇਕੱਠਿਆਂ ਬੈਠ ਕੇ ਦੇਖਣਾ ਚਾਹੁੰਦਾ ਹੈ।
ਹਾਂ, ਇਕੱਠਿਆਂ
ਗੁਰੂ ਕੀ ਦੇਖਣਾ ਚਾਹੁੰਦਾ ਜੀ? ਇਕੱਠੇ ਬੈਠਿਆਂ ਦੇਖਣਾ ਚਾਹੁੰਦਾ ਹੈ। ਤੁਸੀਂ ਇਕੱਠੇ ਹੋ ਕੇ ਜਮਾਤ ਜਮਾਤ ਕਰਾਮਾਤ ਦਿਖਾਓ, ਜਮਾਤ ਬਸ ਕਰਾਮਾਤ ਦਿਖਾਉਣੀ ਹੈ ਤੁਸੀਂ।
ਕਰਾਮਾਤ ਕਰਾਮਾਤ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇੱਕ ਦੂਸਰੇ ਨਾਲ ਮਿਲ ਕੇ ਚੱਲੋ ਤੇ ਇੱਕ ਦੂਸਰੇ ਨਾਲ ਰਲ ਕੇ ਚੱਲੋ, ਜਮਾਤ ਬਣਾਓ ਤੇ ਕਰਾਮਾਤ ਤੁਹਾਡੀ ਆਪਣੇ ਆਪ ਵੱਧ ਜਾਣੀ, ਠੀਕ ਹੈ ਨਾ ਜੀ?
ਕਰਾਮਾਤ ਆਪੇ ਆਪਣੇ ਆਪ ਹੀ ਆ ਜਾਣੀ। ਵਾਹਿਗੁਰੂ ਵਾਹਿਗੁਰੂ।
ਇੰਨੀ ਬੇਨਤੀ ਸੀ, ਤੁਸੀਂ ਅਲੱਗ-ਅਲੱਗ ਕਲਾਸ ਨਹੀਂ ਲਾਉਣੀ ਤੇ ਇਕੱਠੇ ਲਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ। ਹੁਣ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਵੀ ਆਪਾਂ ਖੜੇ ਆ ਉਸ ਨੂੰ ਛੱਡ ਕੇ ਇੱਕ ਲੈਵਲ ਵਧੀਆ ਬਣਾਓ। ਆਪਾਂ ਸੰਗਤ ਦੇ ਰੂਪ ਦੇ ਵਿੱਚ ਇਕੱਠੇ ਹੋਈਏ, ਇਕੱਠੇ ਹੋ ਕੇ ਇੱਕ ਹੰਭਲਾ ਮਾਰੀਏ। ਜੇ ਕੋਈ ਬੰਦਾ ਕਮਜ਼ੋਰ ਹੈਗਾ ਉਹਨੂੰ ਆਪਾਂ ਨਾਲ ਰਲਾਈਏ। ਕਮਜ਼ੋਰ ਨੂੰ ਪਿੱਛੇ ਨਹੀਂ ਛੱਡਣਾ, ਕਮਜ਼ੋਰ ਨੂੰ ਨਾਲ ਰਲਾਈਏ। ਕਿਸੇ ਨੂੰ ਗਲਵੱਕੜੀ ਪਾਈਏ, ਕਿਸੇ ਨੂੰ ਬੁੱਕਲ ਖੜਾਈਏ, ਕਿਸੇ ਨੂੰ ਹੱਥਾਂ ਨਾਲ ਪਿਆਰ ਦੇਈਏ। ਜੇ ਆਪਾਂ ਆਪਣੇ ਹੱਥਾਂ ਨੂੰ ਐਂ ਕਰ ਲਾਂਗੇ ਤਾਂ ਕੁਛ ਵੀ ਨਹੀਂ ਹੈਗਾ, ਜੇ ਐਂ ਕਰ ਲਾਂਗੇ ਤਾਂ ਸਭ ਕੁਛ ਹੈ। ਉਹ ਮਾਲਕ ਦੇ ਘਰੋਂ ਝੋਲੀਆਂ ਭਰ ਜਾਂਗੇ ਆਪਾਂ, ਆਪਾਂ ਨੂੰ ਬਹੁਤ ਕੁਛ ਮਿਲ ਜੂਗਾ। ਮੈਂ ਬਹੁਤ ਕੁਛ ਪ੍ਰਾਪਤ ਕੀਤਾ ਇਸ ਗੁਰੂ ਦੇ ਘਰ ਦੇ ਨਾਲ ਜੁੜੇ ਹੋਏ ਨੇ, ਠੀਕ ਹੈ ਨਾ।